Punjab Diary ਨਾਲ।
ਆਮ ਧੱਕਾ ਕਰਦੇ ਲੋਕੀ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜਿਹੜਾ
ਜੇ ਇਲੈਕਸ਼ਨ ਹੁੰਦਾ ਤਾਂ ਤੁਸੀਂ ਪਿਆਰ ਨਾਲ ਇਲੈਕਸ਼ਨ ਹੋ ਲੈਣ ਦਿਓ ਯਾਰ।
ਅਸੀਂ ਜਦੋਂ ਫਾਰਮ ਭਰਨ ਅੰਦਰ ਵੜੇ ਜੀ, ਇਹ ਸਰਬਾ ਸਿੰਘ ਦੇ ਤੇ ਮੇਰੇ ਫਾਰਮ ਖੋ ਕੇ ਭੱਜਣ ਲੱਗਾ ਜੀ। ਠੀਕ ਆ ਜੀ, ਮੁੜ ਕੇ 15-20 ਜਣੇ ਆਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣੇ-ਹੁਣੇ ਖਬਰ ਆ ਰਹੀ ਆ ਕਿ Faridkot ਜ਼ਿਲ੍ਹੇ ਦੇ ਪਿੰਡ ਕਿਲਾ ਨੌ ਦੇ ਵਿੱਚ ਸਰਪੰਚੀ ਲਈ ਉਮੀਦਵਾਰ ਸਰਬਜੀਤ ਸਿੰਘ ਇਸ ਵੇਲੇ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਹੋਇਆ ਹੈ ਤੇ ਉਸ ਦੇ ਹੱਥ ਵਿੱਚ ਪੈਟਰੋਲ ਦੀ ਬੋਤਲ ਤੇ ਸੀਖਾਂ ਵਾਲੀ ਡੱਬੀ ਹੈ। ਉਹ ਮੰਗ ਕਰ ਰਿਹਾ ਹੈ ਕਿ ਕਾਗਜ਼ ਦਾਖਲ ਕਰਨ ਸਮੇਂ ਉਸ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ ਹੈ ਤੇ ਉਸ ਦੇ ਸਮਰਥਕਾਂ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਤੇ ਉਲਟਾ ਉਸੇ ਨੂੰ ਤੇ ਉਸ ਦੇ ਸਮਰਥਕਾਂ ਨੂੰ ਹੀ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਇਸ ਦੁਰਵਿਹਾਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਨ੍ਹਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਜਾਵੇ। ਸਰਬਜੀਤ ਸਿੰਘ ਦੇ ਪਿੰਡ ਵਿਚਲੀ ਟੈਂਕੀ ਤੇ ਚੜ੍ਹਨ ਦੇ ਨਾਲ ਉਸ ਦੇ 8-7 ਸਮਰਥਕ ਵੀ ਮਗਰੇ ਹੀ ਟੈਂਕੀ ਤੇ ਚੜ੍ਹੇ ਹੋਏ ਆ। ਇਸ ਵੇਲੇ ਹਾਲਾਤ ਇਹ ਆ ਕਿ ਪਿੰਡ ਦੀ ਜਿਹੜੀ ਟੈਂਕੀ ਆ ਉੱਥੇ ਥੱਲੇ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਤੇ ਪੁਲਿਸ ਪਹੁੰਚੀ ਹੋਈ ਆ, ਅਧਿਕਾਰੀ ਪਹੁੰਚੇ ਹੋਏ ਆ। ਆਓ ਗੱਲ ਕਰਦੇ ਆ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੀ ਕੁੱਟਮਾਰ ਹੋਈ ਤੇ ਨਾਲ ਦੀ ਨਾਲ ਗੱਲ ਕਰਾਂਗੇ ਟੈਂਕੀ ਤੇ ਚੜ੍ਹੇ ਹੋਏ ਸਰਪੰਚੀ ਦੇ ਉਮੀਦਵਾਰ ਸਰਬਜੀਤ ਸਿੰਘ ਦੇ ਨਾਲ।
ਸਰ ਜੀ, ਮੇਰੀ ਗੱਲ ਸੁਣੋ ਜੀ। ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ, ਠੀਕ ਹੈ ਜੀ, ਸ਼ਰੇਆਮ ਧੱਕਾ ਹੁੰਦਾ, ਕੋਈ ਨਹੀਂ ਬੋਲਦਾ। ਪਿਛਲੀ ਵਾਰੀ ਵੀ ਘੱਟ ਤੋਂ ਘੱਟ 10 ਜਾਂ 20 ਦਿਨਾਂ ਤੇ ਪਰਚੇ ਹੋਏ ਸੀ, ਕਿਸੇ ਤਗੜੇ ਬੰਦੇ ਦੇ, ਕਿਸੇ ਦੇ ਪਰਚਾ ਨਹੀਂ ਹੋਇਆ ਸੀ। ਦੂਜਾ ਨੰਬਰ ਇਹ ਹੈ, ਜਨਰਲ ਤੋਂ ਐਸਸੀ, ਐਸਸੀ ਤੋਂ ਜਨਰਲ ਇਹ ਹਰ ਵਾਰੀ ਕਰਾ ਦਿੰਦੇ ਆ ਜੀ। ਸਾਡਾ ਕੀ ਕਸੂਰ ਜੀ ਇਹਦੇ ਚ, ਦੱਸੋ? ਠੀਕ ਹੈ, ਇਹ ਜੇ ਇਲੈਕਸ਼ਨ ਅਸੀਂ ਲੈਣਾ ਕੀ ਹੈ ਜੀ ਅਸੀਂ ਫਿਰ?
ਨਹੀਂ, ਆਪਾਂ ਹੁਣ ਆਏ ਉੱਪਰੋਂ ਉੱਪਰੋਂ ਖੜ ਕੇ ਗੱਲ ਕਿਵੇਂ ਕਰਾਂਗੇ? ਆਪਾਂ ਗੱਲ ਤਾਂ ਥੱਲੇ ਆ ਕੇ ਕਰਾਂਗੇ ਨਾ, ਜਿਹਦੇ ਨਾਲ ਵੀ ਕਰਨੀ ਆ।
ਸਰ, ਮੈਂ ਤਾਂ ਫਿਰ ਆਵੇ, ਮੇਰੇ ਕੋਲ ਤਾਂ ਬੋਤਲ ਪਈ ਹੈ ਜੀ, ਸਿੱਧੀ ਗੱਲ, ਡੱਬੀ ਮੇਰੀ ਜੇਬ 'ਚ ਹੈ।
ਨਹੀਂ, ਇਹ ਸਰਬਜੀਤ, ਇਹ ਕੋਈ ਹੱਲ ਨਹੀਂ ਨਾ।
ਹੱਲ ਆਪਣੇ ਆਪ ਹੀ ਸਰ ਨਿਕਲੂਗਾ ਫਿਰ, ਜਦੋਂ ਇਲੈਕਸ਼ਨ ਹੀ ਨਾ ਆਇਆ ਪਿੰਡ ਦੇ ਵਿੱਚ। ਮੈਂ ਇੱਕ ਸਹੁੰ ਪਾ ਕੇ ਜਾਊਂਗਾ, ਕਿਸੇ ਗਰੀਬ ਨੇ ਕਿਸੇ ਨੂੰ ਮੈਂ ਸਹੁੰ ਪਾ ਕੇ
ਨਹੀਂ, ਪਰ ਆਪਾਂ ਕੋਈ ਤਾਂ
ਕਿਸੇ ਤਗੜੇ ਬੰਦੇ ਨੂੰ ਜਾਂ ਐਮਐਲਏ ਨੂੰ ਵੋਟ ਨਹੀਂ ਦੇਊਗਾ।
ਨਹੀਂ, ਆਪਾਂ ਕੋਈ ਹੱਲ ਤਾਂ ਕੱਢੀਏ ਨਾ। ਆਪਾਂ ਇਹ ਕੋਈ ਹੱਲ ਨਹੀਂਗਾ ਆਪਣਾ ਕਿ ਆਪਾਂ ਉੱਥੇ ਖੜ ਕੇ ਤੇ ਉਹ ਕਰ ਲਈਏ, ਉਹਦਾ ਕੋਈ ਹੱਲ ਨਹੀਂਗਾ, ਕਿਉਂਕਿ ਪ੍ਰਸ਼ਾਸਨ ਸਾਰਾ ਇੱਥੇ ਪਹੁੰਚਿਆ ਹੋਇਆ ਹੁਣ ਇਸ ਵੇਲੇ ਥੱਲੇ।
ਸਰ ਜੀ, ਪ੍ਰਸ਼ਾਸਨ ਕੀ ਕਰੂਗਾ ਜੀ? ਜਿਹੜਾ ਪ੍ਰਸ਼ਾਸਨ ਦੇ ਸਾਹਮਣੇ ਤਾਂ ਪਹਿਲਾਂ ਪਾੜਤੀਆਂ ਇਹਨਾਂ ਨੇ। ਪ੍ਰਸ਼ਾਸਨ ਦਾ ਕੋਈ ਚੱਲਦਾ ਹੀ ਨਹੀਂ, ਚਾਰਾ ਹੀ ਨਹੀਂ ਚੱਲਦਾ। ਪ੍ਰਸ਼ਾਸਨ ਕੀ ਕਰੂਗਾ?
ਮੈਂ ਤੇਰੀ ਕੋਈ ਨਹੀਂ ਜਿਹੜੇ
ਪ੍ਰਸ਼ਾਸਨ ਦੇ ਇੱਕ ਉਹ ਕਹਿ ਦਈਏ ਵੀ ਉਹ ਹੈਗੀ ਆ, ਜੇ ਗੁੱਡੀ ਕਹਿ ਦਈਏ ਨਾ, ਗੁੱਡੀ ਜਿਵੇਂ ਖੇਡਦੇ ਹੁੰਦੇ ਆ, ਇਹ ਸਰਕਾਰਾਂ ਗੁੱਡੀ ਨਾਲ ਉਹ ਖੇਡੀ ਜਾਂਦੀਆਂ ਪ੍ਰਸ਼ਾਸਨ ਨਾਲ ਤਾਂ ਜੀ।
ਸਰ ਜੀ, ਭਰੋਸਾ ਕਿਹੜੀ ਗੱਲ ਹੈ? ਮੈਂ ਤੁਹਾਨੂੰ
ਨਹੀਂ, ਪਰ ਗੱਲ ਤਾਂ ਸਰਬਜੀਤ ਪਤਾ ਕੀ ਆ?
ਮੈਂ ਕਿਹਦਾ ਕੀ ਭਰੋਸਾ ਲੁੱਟ?
ਨਹੀਂ ਨਹੀਂ, ਗੱਲ ਤਾਂ ਜੇ ਸਾਰੇ ਪਿੰਡ ਦੇ ਵਿੱਚ ਕੋਈ ਭਰੋਸਾ ਦੇਊਗਾ ਤੇ ਉਹ ਭਰੋਸੇ ਨਾਲ ਹੀ ਹੋਊਗਾ ਨਾ, ਕਿ ਸਾਰਾ ਪਿੰਡ ਖੜਾ, ਸਾਰੇ ਪਿੰਡ ਦੇ ਵਿੱਚ ਬੰਦਾ ਭਰੋਸਾ ਦੇਊਗਾ ਕੋਈ ਅਫਸਰ ਆ ਕੇ, ਤੇ ਫਿਰ ਆਪਣਾ ਭਰੋਸੇ ਨਾਲ ਹੀ ਕੰਮ ਚੱਲਣਾ ਨਾ। ਜੇ ਹੁਣ ਆਪਾਂ ਕਹੀਏ ਭਰੋਸਾ ਵੀ ਨਹੀਂ ਲੈਣਾ।
ਸ਼ਰੇਆਮ ਧੱਕਾ ਕਰਦੇ ਲੋਕੀ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜਿਹੜਾ
ਜੇ ਇਲੈਕਸ਼ਨ ਹੁੰਦਾ ਤਾਂ ਤੁਸੀਂ ਪਿਆਰ ਨਾਲ ਇਲੈਕਸ਼ਨ ਹੋ ਲੈਣ ਦਿਓ ਯਾਰ।
ਨਹੀਂ, ਜਿਹੜਾ ਕੁਝ ਹੋ ਗਿਆ ਉਹ ਤਾਂ ਹੋ ਗਿਆ, ਪਰ ਉਹ ਜਿਹੜਾ ਹੁਣ ਇਦੋਂ ਗਾਂਹ ਨਾ ਹੋਵੇ, ਇਹ ਆਪਾਂ ਤੇ ਇਹ ਪ੍ਰਬੰਧ ਕਰਨਾ ਨਾ।
ਹਾਲੀ ਸਾਹਿਬ, ਫੇਰ ਪਰਚੇ ਹੋਣਗੇ ਇਹਨਾਂ ਦੇ ਗਰੀਬਾਂ ਦੇ।
ਨਹੀਂ ਹੋਣਗੇ ਨਾ, ਆਪਾਂ ਸਾਰਾ ਵਾਅਦਾ ਲਵਾਂਗੇ। ਹੁਣ ਆਉਂਦੇ ਆ ਥੱਲੇ ਇੱਥੇ ਅਫਸਰ ਆਉਂਦੇ ਆ, ਉਹਨਾਂ ਨਾਲ ਗੱਲ ਕਰਕੇ ਸਾਰਾ ਫੇਰ ਹੀ ਇਹ ਗੱਲ ਨਿਬੇੜਾਂਗੇ ਨਾ ਆਪਾਂ, ਐ ਨਹੀਂ ਕਰਾਂਗੇ।
ਹਾਲੀ ਸਾਹਿਬ, ਹੁੰਦਾ ਇਹ ਗਰੀਬ ਮੰਨਿਆ ਜਾਂਦਾ ਇੱਥੇ ਚ।
ਭਰੋਸਾ ਲਵਾਂਗੇ ਸਾਰਾ। ਆਪਾਂ ਲਿਖ ਕੇ ਲਵਾਂਗੇ ਸਾਰਾ ਕੁਝ।
ਪਰਚਾ ਨਹੀਂ ਹੋਇਆ ਪਿਛਲੀ ਵਾਰੀ ਵੀ, ਵਿੱਚ ਤਾਂ ਤਗੜੇ ਬੰਦੇ ਵੀ ਹੈਗੇ ਸੀ ਨਾ, ਗਰੀਬ ਦੇ ਪਰਚਾ ਕਿਉਂ ਹੋਇਆ ਪਿਛਲੀ ਵਾਰੀ?
ਨਹੀਂ ਚਲੋ, ਹੁਣ ਪਿਛਲੀ ਵਾਰੀ ਦਾ ਤਾਂ ਆਪਾਂ ਨੂੰ ਪਤਾ ਨਹੀਂ ਕੀ ਹੋ ਗਿਆ। ਆਪਾਂ ਹੁਣ ਨਹੀਂ ਕੁਝ ਹੋਣ ਦਿੰਦੇ ਫਾਲਤੂ ਕਿਸੇ ਦੇ ਵਿਰੁੱਧ, ਕਿਸੇ ਤਰ੍ਹਾਂ ਨਜਾਇਜ਼ ਨਹੀਂ ਹੁਣ ਹੋਣ ਦਿੰਦੇ ਗੇ ਆਪਾਂ ਇੰਨਾ ਕੁ ਤਾਂ।
ਮੈਂ ਇੱਕ ਵੀ ਆਏ ਨਹੀਂ, ਹੱਥ ਵੀ ਨਹੀਂ ਲਾਇਆ ਬਲਜੀਤ ਨੂੰ, ਫਿਰ ਵੀ ਮੇਰਾ ਨਾਂ ਲੈਤਾ, ਕਹਿੰਦੇ ਇਹਨੇ ਬਲਜੀਤ ਦੀ ਪੱਗ ਲਾਈ। ਮੈਂ ਸਹੁੰ ਦੇ ਕੇ ਤਿਆਰ ਆ ਜੇ ਮੈਂ ਉਹਨੂੰ ਹੱਥ ਵੀ ਲਾਇਆ ਹੋਵੇ ਤੇ ਇਹ ਇਨਸਾਫ ਥੋੜ੍ਹਾ ਆ ਫਿਰ।
ਨਹੀਂ ਚੱਲ, ਆਪਣੇ ਖਿਲਾਫ ਕਿਹੜਾ ਕੋਈ ਉਸ ਤਰ੍ਹਾਂ ਕਾਰਵਾਈ ਹੋਈ ਆ?
ਮੈਂ ਤਾਂ ਕਹੀ ਨਾ ਪਿਆਰ ਕਰੋ ਯਾਰ ਇੱਕ ਦੂਜੇ ਨਾਲ ਯਾਰ।
ਕੋਈ ਨਹੀਂ, ਆਪਣਾ ਸਾਰਾ
ਖੇਡ ਕੇ ਤੇ ਦਿਨ ਕੱਟਿਆ ਕਰੋ ਸਾਰੇ।
ਆਪਣਾ ਸਾਰਾ ਪਿੰਡ ਖੜਾ ਇਹਨਾਂ ਦੇ ਸਾਹਮਣੇ, ਜਿਹੜੀ ਗੱਲ ਹੋਊਗੀ ਆਪਾਂ ਉਹਦੇ ਨਾਲ ਹੀ ਕਰਾਂਗੇ।
ਬਾਈ ਚੁੱਪ ਕਰ ਜਾਓ ਇੱਕ ਮਿੰਟ।
ਚੱਲ ਤੂੰ ਫੋਨ ਨਾ ਬੰਦ ਕਰੀ, ਠੀਕ ਆ?
ਸਰ, ਇਹ ਲੜਾਉਣ ਵਾਲੇ ਬੰਦੇ ਜਿਹੜੇ ਹੈਗੇ ਨਾ, ਗਲਤ ਹੈ ਇਹ। ਜਿਹੜੇ ਵਿੱਚ ਚੁਗਲੀਖੋਰ ਬੰਦੇ ਨਾ, ਇਹ ਗਲਤ ਹੈ।
ਨਹੀਂ ਨਹੀਂ, ਆਪਾਂ ਕਿਸੇ ਦੇ ਨਾਲ ਨਹੀਂ ਉਵੇਂ ਕਰਨ ਦਿੰਦੇਗੇ, ਨਾ ਕਿਸੇ ਦੇ ਨਾਲ ਕੋਈ ਵਾਧਾ ਹੋਊਗਾ। ਆਪਾਂ ਭਰੋਸਾ ਲਵਾਂਗੇ ਸਾਰਾ।
ਯਾਰ ਕੁਛ ਨਹੀਂ ਹੁੰਦਾ, ਇਲੈਕਸ਼ਨ ਲੱਗ ਆਪਦੀ ਜਗ੍ਹਾ ਤੇ ਹੈਗਾ। ਮੈਂ ਇਲੈਕਸ਼ਨ ਤੋਂ ਡਰਦਾ, ਮੈਂ ਕੀ ਕਰਨਾ ਮੈਂ ਯਾਰ, ਮੈਂ ਇਲੈਕਸ਼ਨ ਲੜ ਕੇ ਲੈਣਾ ਕੀ ਹੈ?
ਹਾਂਜੀ, ਅਸੀਂ ਨਾ ਇਲੈਕਸ਼ਨ ਦੇ ਵਿੱਚ ਫਾਰਮ ਭਰਨ ਗਏ ਸੀਗੇ ਜੀ। ਅਸੀਂ ਘੱਟੋ ਘੱਟ ਸੀਗੇ, ਪੁਲਿਸ ਪ੍ਰਸ਼ਾਸਨ ਵੀ ਸੀਗਾ ਜੀ ਵਿੱਚ। ਅਸੀਂ ਜਦੋਂ ਫਾਰਮ ਭਰਨ ਅੰਦਰ ਵੜੇ ਜੀ, ਇਹ ਸਰਬਾ ਸਿੰਘ ਦੇ ਤੇ ਮੇਰੇ ਫਾਰਮ ਖੋਹ ਕੇ ਭੱਜਣ ਲੱਗਾ ਜੀ। ਠੀਕ ਆ ਜੀ, ਮੁੜ ਕੇ 15-20 ਜਣੇ ਆਏ, 15 ਜਣੇ ਮੈਨੂੰ ਕੁੱਟਣ ਲੱਗ ਗਏ ਜੀ। ਆਹ ਵੇਖੋ ਜੀ, ਮੇਰੇ ਸੱਟ ਵੀ ਵੱਜੀ ਆ। ਫਿਰ ਬਾਅਦ ਦੇ ਵਿੱਚ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਫਿਰ ਉਲਟਾ ਤਾਂ ਮੈਨੂੰ ਕੁੱਟਿਆ, ਮੈਨੂੰ ਸੱਟ ਮਾਰੇ ਤੇ ਪੁਲਿਸ ਵੀ ਮੈਨੂੰ ਹੀ ਲੈ ਗਈ ਜੀ। ਹੁਣ ਬਾਅਦ ਦੇ ਵਿੱਚ ਸਾਡਾ ਸਰਬਜੀਤ ਸਿੰਘ ਮੈਂਬਰ ਆ, ਜਿਹਦੇ ਇਹ ਸਰਪੰਚੀ ਦੇ ਫਾਰਮ ਭਰਨੇ ਸੀ ਅਸੀਂ, ਤੇ ਇਹਨੂੰ ਵੀ ਜਦੋਂ ਹੁਣ ਪਿੰਡ ਵੜਿਆ ਤੇ ਇਹਦੇ ਮਗਰ ਵੀ ਬੰਦੇ ਲੱਗ ਗਏ ਜੀ, ਜੋ ਕਿ ਹੁਣ ਉਹ ਟੈਂਕੀ ਤੇ ਚੜ ਗਿਆ ਜੀ ਡਰਦਾ ਮਾਰਾ ਜੀ।
ਕੀ ਕਹਿੰਦਾ ਉਹ, ਕੀ ਮੰਗ ਕੀ ਕਰ ਰਿਹਾ?
ਮੰਗ ਕੀ ਕਰਦਾ ਵੀ ਸਾਡੇ ਜਿਹੜੇ ਕਾਗਜ਼ ਆ ਜੀ, ਇੱਕ ਤਾਂ ਇਹ ਪਾੜਦੇ ਸੀਗੇ ਜੀ ਤੇ ਇੱਕ ਇਹ ਵੀ ਰਿਜੈਕਟ ਨਾ ਕਰ ਦੇਣ ਜੀ ਸਾਡੇ, ਜਿਹੜਾ ਇਹਨਾਂ ਨੂੰ ਖਤਰਾ ਜੀ।
ਇਲੈਕਸ਼ਨ ਹੋਇਆ ਜਾਵੇ।
ਹਾਂਜੀ, ਇਹਦਾ ਇਲੈਕਸ਼ਨ ਸਾਡੇ ਕਾਗਜ਼ ਨਾਲ ਰਿਜੈਕਟ ਕਰ ਦੇਣ ਜੀ।
ਸਰ ਜੀ, ਪ੍ਰਸ਼ਾਸਨ ਕੀ ਕਰੂਗਾ ਜੀ? ਜਿਹੜਾ ਪ੍ਰਸ਼ਾਸਨ ਦੇ ਸਾਹਮਣੇ ਤਾਂ ਪਹਿਲਾਂ ਪਾੜਤੀਆਂ ਇਹਨਾਂ ਨੇ। ਪ੍ਰਸ਼ਾਸਨ ਦਾ ਕੋਈ ਚੱਲਦਾ ਹੀ ਨਹੀਂ, ਚਾਰਾ ਹੀ ਨਹੀਂ ਚੱਲਦਾ। ਪ੍ਰਸ਼ਾਸਨ ਕੀ ਕਰੂਗਾ?
ਮੇਰਾ ਨਾਮ ਜੀ ਵਿਸਾਖਾ ਸਿੰਘ ਜੀ, ਜੋ ਕਿ ਅਸੀਂ ਅੱਜ ਸਵੇਰ ਤੋਂ ਲੈ ਕੇ 3 ਦਿਨ ਤੋਂ ਹੋ ਗਏ ਕਾਗਜ਼ ਭਰਦੇ ਹਾਂ, ਜੋ ਕਿ ਅੱਜ ਅਸੀਂ ਐਸਸੀ ਕੈਟਾਗਰੀ ਦੇ ਕੈਂਡੀਡੇਟ ਦੇ ਕਾਗਜ਼ ਭਰੇ। ਕਾਗਜ਼ ਭਰਨ ਤੋਂ ਬਾਅਦ ਜਦੋਂ ਅਸੀਂ ਅਪਲਾਈ ਕਰਨ ਗਏ ਤਾਂ ਉਦੋਂ ਸਾਡੇ ਕਾਗਜ਼ ਪਾੜੇ ਗਏ ਅਤੇ ਸਾਡੇ ਨਾਲ ਧੱਕਾਸ਼ਾਹੀ ਹੋਈ। ਇੱਕ ਤਾਂ ਲੇਡੀਜ਼ ਦੇ ਕੱਪੜੇ ਵੀ ਪਾੜਤੇ ਤੇ ਉਹਦੇ ਕਾਗਜ਼ ਡਾਕੂਮੈਂਟ ਸੀਗੇ, ਉਹ ਵੀ ਪਾੜਤੇ ਸਰਬਜੀਤ ਕੌਰ ਦੇ। ਉਸ ਤੋਂ ਬਾਅਦ ਉਹ ਉਸ ਦੇ ਕਾਗਜ਼ ਅਸੀਂ ਫਿਰ ਦੁਬਾਰਾ ਡਾਕੂਮੈਂਟ ਕਰਾਂਗੇ। ਜਦੋਂ ਅਸੀਂ ਗਏ ਤਾਂ ਉਸ ਤੋਂ ਬਾਅਦ ਸਰਬਜੀਤ ਸਿੰਘ ਦੇ ਜਦੋਂ ਕੈਂਡੀਡੇਟ ਦੇ ਕਾਗਜ਼ ਭਰਨ ਗਏ, ਜੱਜ ਸਿੰਘ ਸੀਗਾ ਜੋ ਕਿ ਉਹਨਾਂ ਕੋਲ ਕਾਗਜ਼ ਸੀਗੇ ਸਰਬਜੀਤ ਸਿੰਘ ਦੇ। ਉਸ ਟਾਈਮ ਜੱਜ ਸਿੰਘ ਨੇ ਆਪਦੀ ਮਤਲਬ ਬੁੱਕਲ ਵਿੱਚ ਕਾਗਜ਼ ਲਏ ਅਤੇ ਉਹਨਾਂ ਨੇ ਬਹੁਤ ਧੱਕੇਸ਼ਾਹੀ ਕੀਤੀ। ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਇੱਕ ਕੋਈ ਬਹੁਤ ਸੁਲਝਿਆ ਹੋਇਆ ਮੁਲਾਜ਼ਮ ਸੀਗਾ ਜੋ ਕਿ ਉਹ ਜੱਜ ਸਾਹਿਬ ਨੂੰ ਫੜ ਕੇ ਤੇ ਅੰਦਰ ਲੈ ਗਿਆ ਅਤੇ ਡਾਕੂਮੈਂਟ ਕੀਤੇ ਤੇ ਉਹ ਸਰਬਜੀਤ ਸਿੰਘ ਸੀ, ਉਸ ਦੇ ਵੀ ਕਾਗਜ਼ ਬਹੁਤ ਜ਼ਬਰਦਸਤੀ ਨਾਲ ਪਾੜਨ ਦੀ ਕੋਸ਼ਿਸ਼ ਕੀਤੀ। ਪਰ ਅੱਜ ਸਰਬਜੀਤ ਸਿੰਘ ਜੋ ਕੈਂਡੀਡੇਟ ਕਾਗਜ਼ ਨਾਮਜ਼ਦਗੀ ਕਰਕੇ ਅੱਜ ਉਹ ਟੈਂਕੀ ਦੇ ਉੱਤੇ ਚੜਿਆ ਪਿਆ, ਜੋ ਕਿ ਉਹ ਆਪਦੀ ਉਸ ਦਾ ਜਿੰਨੇ ਚਿਰ ਤੱਕ ਇਨਸਾਫ ਨਹੀਂ ਮਿਲਦਾ, ਉਹ ਇਸ ਟਾਈਮ ਨਹੀਂ ਉਤਰ ਰਿਹਾ। ਅਸੀਂ ਘੱਟ ਤੋਂ ਘੱਟ ਵੀ 5-6 ਬੰਦੇ ਵਾਟਰ ਵਾਲੀ ਟੈਂਕੀ ਦੇ ਉੱਪਰ ਗੋਲ ਲਾਈਨ ਦੇ ਉੱਤੇ ਚੜੇ ਹੋਏ ਆ, ਪਰ ਉਹ ਕਹਿੰਦਾ ਵੀ ਜਿੰਨੇ ਤੱਕ ਮੈਨੂੰ ਪ੍ਰਸ਼ਾਸਨ ਦਾ ਇਨਸਾਫ ਨਹੀਂ ਮਿਲਦਾ, ਆਪਦਾ ਜੋ ਬਣਦਾ ਹੱਕ ਨਹੀਂ ਮਿਲਦਾ, ਉਹਨਾਂ ਤੱਕ ਮੈਂ ਨਹੀਂ ਉਤਰਦਾ।
ਧੱਕਾ ਕਰਦੇ।